ਬਸ ਜੋਤ ਛੱਡ ਦੇਣੀ ਮਾਤਾ ਨੇ।
ਚਲੋ ਜੀ, ਹੋ ਗਈ ਕਿਰਪਾ।
ਉਹ ਤੇਰਾ ਭਲਾ ਹੋ ਗਿਆ। ਆ ਚੱਲ ਚੱਲ ਚੱਲ, ਖਿੱਚ ਬਾਲਟੀ ਕਰਨੀ।
ਚਲੋ ਚੱਲ ਜੋਧਿਆ,
ਚੱਲ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਚੱਲ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਕਰ ਰਹੀ ਆ, ਕਰ ਰਹੀ ਆ।
ਚੱਲ ਚੱਲ,
ਚੱਲ ਚੱਲ
ਲਾਰੇ ਧੱਕਾ ਅੰਕਲ।
ਚੱਲ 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 ਚੱਲ, ਓ ਚੱਲ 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 ਚੱਲ।
ਚੱਲ ਚੱਲ ਬਾਈ, ਗਿੱਲਾ ਤਾਂ ਇੱਥੇ
ਓਏ ਹਾ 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 ਹਾ। ਹੌਲੀ ਹੌਲੀ ਹੌਲੀ। ਉਹ ਕੋਈ ਨਹੀਂ, ਜਮਾ ਹੀ ਨਹੀਂ ਵਿਗੜਦਾ ਕੁਛ। ਓ ਬਾ
ਅੰਕਲ ਹੈ ਬੜੇ ਟਰੈਕਟਰ ਦੀ ਕੰਮ ਤਾਂ।
ਉਹ ਉਰੇ ਕਿੱਥੇ ਆਰਾਮੀ ਹੈ।
ਲਓ ਜੀ ਬਾਈ, ਜੱਗੇ ਨੇ ਕਹਿੰਦੇ ਅੱਜ ਬੜੇ ਟਰਾਲੇ ਪਰ ਉਦਘਾਟਨ ਕਰਨਾ ਏ। ਪਹਿਲਾਂ ਜੱਗੇ ਨੂੰ ਮਿਲਦਾ। ਹਾਂਜੀ ਬਾਈ, ਕਿੰਨੇ ਕੁਆਂਟਲ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 180 ਕਹਿੰਦਾ ਲੰਬੜਦਾਰ ਪਾਉਂਗਾ।
ਨੰਬਰਦਾਰ ਹੋ ਜਾਏਗਾ? 180
ਵੱਧ ਹੋਗਾ, ਘੱਟ ਨਹੀਂ ਹੋਊਗਾ ਇਹ ਮੇਰੇ।
ਬਾਈ। ਇਹ ਹੈ ਭਾਈ, ਇਹਨਾਂ ਦੀ ਵੀ ਉਮਰੇ ਲੰਘ ਗਈ ਕਹਿੰਦੇ, ਵੱਧ ਹੋ ਸਕਦਾ, ਘੱਟ ਨਹੀਂ ਹੈ ਅੰਕਲ।
ਬੰਦ ਹੋ ਗਿਆ ਬਹੁਤ ਜਿਹੜੇ 10 12 ਕੁਆਂਟਲ ਵੱਧ ਗਏ ਫਿਰ ਇਹਨੂੰ ਦੇ ਦੇਣੇ, ਕਿਸੇ ਦੇ ਪਾ ਦੂਗਾ।
ਨਹੀਂ ਕਹਿੰਦੇ ਨਾਲੇ ਹਲੇ ਆਫਰ ਹੈਗੀ ਉੱਥੇ, ਜੇ ਕਿ ਹੈਗੀ ਆ ਫਿਰ 200 ਹੀ ਪਾ ਲੈ ਜੋ।
ਅੱਜ ਹੈਗੀ ਹਲੇ।
ਹਾਂ ਅੱਛਾ, ਪਰ ਆਏ ਆ ਵੀ ਬੜੇ ਟਰਾਲੇ ਦਾ ਆਏ ਆ ਬਾਈ, ਕੰਮ ਨਿਬੇੜਦਾ ਏ।
ਆਹੋ ਫੇਰ ਕਰ ਦੂਗਾ।
ਗਾਹਾਂ ਨੂੰ 200 ਵਾਲਾ ਬੌਂਡ ਕਰਾਉਣਾ
ਗਾਹਾਂ ਨੂੰ ਘੱਟ ਜੱਗਾ ਐਤਕੀ ਘੱਟ ਚੱਲ ਗਿਆ।
ਅੰਕਲ ਇਹਦੇ ਪਰ ਕਿਹੜੇ ਬਹੁਤਾ ਉੱਚਾ ਹੋਣਾ, 200 ਵਾਲਾ ਹੀ ਚਾਹੀਦਾ ਏ।
ਹਾਂਜੀ, 200 ਵਾਲਾ ਕਹਿੰਦਾ ਹੁਣ ਕਹਿੰਦਾ ਕਹਿੰਦਾ ਮੈਂ ਕਰਾ ਦੇਣਾ 200।
200 ਵਾਲਾ ਹੀ
ਭਾਈ ਮੌਜ ਤਾਂ ਬਹੁਤ ਆਮਨੇ ਭਾਈ, ਟਰਾਲੇ ਦੀ ਗੱਲੇ ਛੱਡ ਦੇ।
ਟਰਾਲੇ ਦੀ।
ਪਹਿਲਾਂ ਸਿੱਟ ਕੇ ਆਇਆ, ਨਠਾਏ ਲੈ ਗਿਆ 113 ਕੁਆਂਟਲ ਗੰਨਾ, ਉਹਦੇ ਪਰ ਲੱਦ ਦਿੰਦੇ ਸਾਲਾ ਐ ਲੱਦਣਾ ਤਾਂ ਨਹੀਂ ਦੂਏ ਲੋਟ।
ਉਹ ਡਰ ਲੱਗਦਾ ਉਹਦੇ ਪਰ ਜਗੇ ਪਤਾ ਲੱਗਿਆ ਉਹ ਕਿੰਨੀ ਆਵਾਜ਼ ਕਰਦਾ ਟਰੈਕਟਰ,
ਹਾਂ
ਭੈਣੀਆਂ ਦਾ।
ਸਲਾਂਸਰ ਜਾਲੀਆਂ ਵੱਟ ਕੇ ਆਉਣੀ ਨਾ, ਜ਼ੋਰ ਲੱਗ ਗਿਆ ਭਾਈ। ਸੁਪਰ ਸੀਡਰ ਵੀ ਜਾਨ ਕੱਢ ਦਿੰਦਾ ਏ ਭਾਈ। ਗੰਨਾ ਤਾਂ ਵਧੀਆ ਲੱਦਿਆ ਬੰਦਿਆਂ ਨੇ, ਪਰ ਮੈਂ ਜੱਗੇ ਨੂੰ ਛੇੜਦਾ ਤਾਂ ਮਹਾ ਵੀ ਇੰਨੇ ਆ ਜੱਕੜ ਜੂਮੇ ਜੇ ਕਿਆ ਲੋੜ ਸੀ। ਕਹਿੰਦਾ ਜਿਹੜੀ ਚੀਜ਼ ਮਿਲੀ ਹੈ ਛੱਡਣੀ ਥੋੜੋ ਆ। ਇੱਕ ਪੱਤੀ, ਦੋ ਪੱਤੀ ਤੀ ਆ, ਉਹ ਵੀ ਲਾਤਾ। ਦੂਏ ਦਾ ਇੰਨਾ ਲਾਉਂਦਾ।
ਇਹਦਾ ਫਾਇਦਾ ਗੰਨਾ ਪਿੱਛੇ ਤੱਕ ਲੱਦ ਹੋ ਜਾਂਦਾ।
ਅੱਛਾ
ਹੁਣ ਮੇਰਾ ਖਿਆਲ ਆ ਵੀ 18.5 ਦਾ ਟਰਾਲਾ ਜੀ, 19 ਫੁੱਟ ਇਹ ਟਰਾਲਾ ਤੇ ਬਾਕੀ ਆਹ ਹੋ ਗਿਆ
ਹਾਂ,
4
4 ਫੁੱਟ ਇਹ ਹੋ ਗਿਆ, 23 ਫੁੱਟ ਹੋ ਗਿਆ,
22 23 ਫੁੱਟ ਪਹੁੰਚ ਗਿਆ।
3 ਫੁੱਟ ਮੂਹਰੇ ਨੂੰ ਕੱਢਤਾ 2।
ਹਾਂ 25 ਫੁੱਟ ਹੋ ਗਈ ਲਾਮ ਕੇ ਵਾਲਾ ਵੀ।
ਸਾਣੇ ਟਰੈਕਟਰ ਕਿੰਨਾ ਹੋ ਗਿਆ? 30 ਹੋ ਜੂਗਾ ਜੱਗੇ?
ਸਾਨੂੰ ਟਰੈਕਟਰ ਦਾ 40
ਹਾਂ
ਹਾਂ 40 ਵਿੱਚੇ ਹੁੱਕ ਪਾ ਕੇ ਨਾ।
40। ਹਾਂ,
ਕਿੰਨੇ ਬੰਦੇ ਆ? 4 ਆ 3 7 ਬੰਦੇ ਬਾਈ ਇਹ। ਉਹ ਬੰਦਾ ਕੀ ਗਿਣਦਾ, ਭਰੀਆਂ ਗਿਣਨ ਲੱਗ ਗਿਆ ਉੱਪਰ ਤੇ ਹੀ। ਉਹ ਦੇਖਿਓ ਜੱਗੇ ਨਾ, ਤੁਸੀਂ ਬਹਿੰਦੇ ਆ ਕੇ ਪੈ ਜਾਂਦੇ, ਕਿਆ ਗੱਲ ਹੈ?
ਕੰਮੇ ਇੰਨੇ ਆ, ਪੈਣ ਦਾ ਟਾਈਮ ਹੀ ਨਹੀਂ ਮਿਲਦਾ।
ਥੱਕ ਗਏ ਯਾਰ
ਆਹੀ ਟਾਈਮ ਮਿਲਦਾ ਹੈ।
ਹਾਂ,
ਆਗ
ਆ ਕੱਲੂ।
ਆਗ ਹੈ ਤਾਂ ਹੈ ਨਹੀਂ ਵਿੱਚ ਕਹੇਗੇ।
ਕੱਲੂ ਮੈਂ ਆਪਣਾ
ਕੱਲ ਨੂੰ ਮਾਰ ਜੱਗੇ ਨੇ ਚੁੱਕ ਦੇਣਾ ਆਪਣਾ, ਮੈਨੂੰ ਨਹੀਂ ਪਤਾ। ਜੇ ਤੂੰ ਕੱਲ ਨੂੰ 6 ਵਜੇ ਜੱਗੇ ਨੂੰ ਮੇਰੇ ਕੋਲ ਭੇਜ ਦੇ ਮੋਟਰਸਾਈਕਲ ਲੈ ਕੇ,
ਲੈ
ਕੱਲੂ ਆਪਣਾ ਬੰਦੇ ਆਪਣਾ ਮਿੱਲ 'ਚ ਬੈਠ।
ਆਹ
ਇੱਕ ਦਿਹਾੜੀ ਬਹਿ ਜਾ, ਤੈਨੂੰ ਮੁੜ ਕੇ ਨਹੀਂ ਮੈਂ ਕਹਿੰਦਾ। ਬਸ 6 ਵਜੇ
ਉਹ ਆਗ ਕਿਆ ਕਰਨੇ ਆ, ਵਿੱਚੇ ਛੱਡ ਦੋ ਇੱਥੇ।
ਕੱਲੂ ਕਣਕ ਬੀਜਣੀ ਆ ਉਰੇ।
ਲੈ ਕਣਕ ਬੀਜ ਕੇ ਕਿਆ ਕਰਨੇ ਨਹੀਂ ਛੇਤੀ।
ਹਾਂ, ਕੱਲੂ ਇਸ ਟਾਈਮ ਨੂੰ ਡੌਲ ਪਾ ਦੇਣੀ ਕਣਕ ਬੀਜ ਕੇ, ਆਪਣਾ ਮਿੱਲ 'ਚ ਗੰਨਾ ਤਾਰ ਕੇ ਆਉਣਾ ਤੈਨੂੰ,
ਹਾਂ
ਮੇਰਾ ਸ਼ੇਰ ਪੁੱਤ ਬਣ ਕੇ ਨਾ ਕੱਲ ਨੂੰ ਜਾਂ ਖੰਡ ਪਾਠ
ਟਰਾਲਾ ਛੱਡਿਆ ਆਉਣਾ ਤੁਹਾਨੂੰ।
ਬਾਈ, ਮੈਨੂੰ ਨਹੀਂ ਟਰੈਕਟਰ ਚਲਾਉਣਾ ਆਉਂਦਾ ਹੈਗਾ।
ਲੱਗੂਗਾ।
ਟਰੈਕਟਰ ਨਹੀਂ, ਮਿੱਲ 'ਚ ਛੱਡ ਕੇ ਆਉਣਾ ਤੈਨੂੰ ਚੈਨ ਕੋਲ।
ਉਹ ਫਿਰ ਮੈਨੂੰ ਉੱਥੇ ਵੀ ਚਲਾਉਣਾ ਨਹੀਂ ਆਉਂਦਾ।
ਨਾ ਨਾ, ਉੱਤੇ
ਉਹ ਆਵਨੇ ਕਿਆ ਬਾਬਾ ਬੋਲੂਗਾ ਸਵੇਰੀ ਮਹਾਰਾਜ ਗੁਰਦੁਆਰਾ ਜੀ, ਜਦ ਤੂੰ ਉੱਥੇ ਚਾਹੀਦਾ।
ਹਾਂਜੀ, ਹਾਂ
ਜੱਗਾ ਨਿਆਣੇ ਛੱਡੇ ਘਰਾਂ ਆ ਕੇ ਤਾਂ ਸਵੇਰੇ ਐਤਵਾਰ ਆ ਸੱਚ।
ਉਹ ਮੈਂ ਤਾਂ ਅੰਕਲ 9 ਵਜੇ ਉੱਠਦਾ।
ਹਾਂ, ਨਹੀਂ ਨਹੀਂ, ਕੱਲ ਨੂੰ ਸਾਜਰੇ ਉੱਠੀ।
ਨਹੀਂ ਨਹੀਂ, ਇੰਨੀ ਸਾਜਰੇ ਨਹੀਂ ਉੱਠ। ਉਹ ਹੋ ਜਾਣਾ ਖਾਲੀ। ਭੀੜ ਕੱਟੇ, ਕਿੰਨੀ ਭੀੜ ਆ?
ਨਾ ਫੁਰ ਜੱਤ ਵਿਆਹ ਹੁਣ ਜੋਰ
ਦੇਖਦੇ ਜਾ ਕੇ ਪਤਾ ਲੱਗੂ।
ਕੱਟੇ ਹੁੰਦੇ ਆ, ਹਲੇ ਕੰਮ ਖੁੱਲਿਆ ਨਹੀਂ ਹੈਗਾ ਉਕਣਾ, ਕਿਉਂਕਿ ਲੇਬਰ ਦਾ ਐਤਕੀ ਥੋੜਾ ਜਿਹਾ।
ਉਹ ਨਹੀਂ, ਹੁਣ ਤਾਂ ਜਮਨੇ ਕੁਛ ਨਹੀਂ ਤਾਂ ਜੇ ਕਿਤੇ ਮੁੰਡਾ ਮੁੜਿਆ ਵੀ ਨਾ ਆ ਕੇ ਮੇਤੇ ਵੀ ਹੁਣ ਸਾਲਾ ਕੰਮ ਸਿਆਣਾ ਹੋ ਗਿਆ, ਕਰ ਨਹੀਂ ਹੁੰਦਾ।
ਮੈਂ ਹੈ ਅੰਕਲ, ਹਲੇ ਲੇਬਰ ਮਿਲੀ ਨਹੀਂ, ਕੰਮ ਖੁੱਲਿਆ ਨਹੀਂ ਹੁੰਦਾ।
ਹਾਂਜੀ, ਐ ਤਾਂ ਚੱਲੀ ਜਾਂਦਾ।
ਦੇਖੇ ਐਂ ਤਾਂ 100 ਟਰਾਲੀ ਪੈ ਜਾਂਦੀ ਮੂਰੇ, ਨਹੀਂ ਪੈ ਜਾਂਦੀ।
ਪੈ ਜਾਂਦੀ, ਪੈ ਜਾਂਦੀ ਆ।
ਐਂ ਤਾਂ ਯਾਰ ਮਿੱਲ ਹੁਣ ਚੱਲਿਆ, ਮਸ਼ੀਨਰੀ ਨਵੀਂ ਹੋਣੀ ਆ, ਨਵੇੜਾ ਵੀ ਕਰਦੀ ਹੋਣੀ ਆ। ਮੈਂ ਭਾਈ ਉਧਰ ਪਾਣੀ ਵੀ ਲੱਗੂ ਕਹਿੰਦੇ, ਪੈਪ ਲਿਆਏ ਬਾਬੇ। ਹਾਂ ਚੱਕ ਦੋ ਫੱਟੇ, ਫੱਟੇ ਚੱਕ ਦੋ। ਪਿਛਲੀ ਵਾਰ ਵੀ ਮੈਂ ਕਹਿੰਦਾ ਜੱਗੇ ਇੰਨਾ ਕੇ ਲੱਦਿਆ ਤਾਂ ਆਪਾਂ ਨੇ, ਜਾਂ ਫਸ ਗਿਆ ਤਾਂ ਰਾਜੀ ਬਾਈ ਵਾਲਾ ਲਾਲੂ ਜਿਹਾ ਲੱਦ ਦਿੱਤਾ ਅੰਕਲ, ਹਨਾ? ਇੰਨਾ ਕੇ ਲੱਦੇ ਤਾਂ ਉਹ ਅੰਕਲ ਕਿਆ ਹੋ ਗਿਆ? ਇਧਰ ਗੱਲ ਤਾਂ ਸੁਣ। ਓ ਬਾਈ ਓਏ, ਓ ਪਿਛਲੀ ਵਾਰ ਇੰਨਾ ਕੇ ਲੱਦਿਆ ਤਾਂ ਜਾਂ ਰਾਜੀ ਵਾਲਾ ਫਸ ਗਿਆ ਤਾਂ ਵਿੱਚ ਲਾਲੂ ਜਿਹਾ ਲੱਦਦਾ ਤਾਂ ਉਹ ਉੱਥੇ ਕਸੂਤਾ ਫਸ ਗਿਆ ਤਾਂ ਬਾਈ।
ਆਹੋ, ਹਾਂ, ਬਹੁਤ
ਬਾਕੀ ਆਪਣੇ ਆਪਣੇ ਟਰਾਲੇ ਦਾ ਪਤਾ ਲੱਗ ਜਾਂਦਾ ਬਾਈ ਵੀ ਲਾਲੂ ਆ ਦਾਬੂ ਆ ਇਹਦਾ ਜੇ ਸਹੀ ਸਹੀ
ਗੰਨੇ ਅਜੇ ਵੀ ਮੈਂ ਇਹਨਾਂ ਨੂੰ ਕਿਹਾ ਵੀ ਬਾਹਰ ਕੱਢ ਲਓ, ਥੋੜੇ ਜਿਹੇ ਉਹ ਕਰ ਗਏ ਮੁੰਡੇ।
ਪਰ ਕਹਿੰਦੇ ਜੇ ਸਹੀ ਸਹੀ ਲੱਦਿਆ ਹੋਵੇ ਨਾ ਫੇਰ ਮੌਜ।
ਹਾਂ, ਫੇਰ ਚੱਲਿਓ ਜਾਂ ਤਾਂ ਟਰੈਕਟਰ ਹੋਰ ਚੰਗੇ ਚੰਗੇ ਵੀ ਦੂਏ ਲੁੱਟ ਹੋ ਗਏ ਤੇ
ਜੇ ਐਨ ਬਾਤੀ ਪਰ ਲੱਦ ਹੋਇਆ ਵੇ ਹੋਵੇ ਬਾਈ, ਫਿਰ ਜਿੰਨਾ
ਹੁਣ ਘਰ ਨੂੰ ਮੈਂ ਤਾਂ ਜਾਣਾ, ਘਰਾਂ ਜਾ ਕੇ ਮਨ ਨਹੀਂ ਲੱਗਣਾ, ਡੰਗਾ ਡੁੰਗਾ ਕੰਮ ਕਰਨਾ ਵੀ ਇਹ ਮੁੰਡੇ ਬਾਹਰ ਨਿਕਲ ਜਾਵੇ ਇੱਕ ਵਾਰ ਡੰਗਾ ਕਢਾ ਕੇ ਜੇ ਬਸ ਆ ਚੱਲੇ ਤਾਂ ਪੰਜ ਸੱਤ ਭਰੀਆਂ ਰਹਿ ਗਈਆਂ।
ਕਢਾ ਕੇ ਜਾਣਾ। ਆਹ ਇਹ ਵੀ ਗੱਲ ਠੀਕ ਆ ਬਾਈ, ਪਰ ਖੇਤ ਤਾਂ ਠੀਕ ਹੀ ਹੈ, ਗਿੱਲ ਪੂਰੀ ਹੈ ਕਣਕ ਨੂੰ।
ਇੱਕ ਵਾਰ ਰੋਡ 'ਤੇ ਇੱਥੇ ਨਿਕਲ ਜਾਵੇ, ਚੱਲ ਫੇਰ ਲੱਦੀ ਜਾਣਗੇ। ਗਿੱਲ ਬਹੁਤ ਆ, ਸੁਪਰ ਸੀਡਰ ਨੇ ਘੇਰਨੀ ਆ ਤਵੀਆਂ ਨਾਲ ਖੱਲ ਕੇ ਐਨ ਬਣਾ ਕੇ ਸੁਪਰ ਸੀਡਰ ਹੈ।
ਨਹੀਂ ਸੁਪਰ ਸੀਡਰ ਕੇ ਛੇਤੀ ਨਿਕਲਦੀ,
ਸੁਪਰ ਸੀਡਰ ਦੀ ਫਾਇਦਾ ਬਹੁਤ
ਬਾਰਵਾਂ ਛੇਤੀ ਨਿਕਲਦਾ ਕੰਮ ਪ੍ਰੋਜੈਕਟ। ਚਲੋ
ਐ ਆ ਨਾ ਵੀ ਜੇ ਮਸ਼ੀਨ ਨਾਲ ਕੇਰਤੀ ਫਿਰ ਸੁਹਾਗਾ ਦੇਣਾ ਪੈਣਾ, ਥੱਲੇ ਆ ਜਾਂਦੀ ਆ। ਸੁਪਰ ਸੀਡਰ ਨਾਲ ਹਵਾ ਜੀ ਪੈ।
ਹੁਣ ਅਸੀਂ ਦੇਖਿਆ ਏ, ਅਸੀਂ ਪਿੰਡ ਬੀਜੀ ਆ, ਨਿਕਲੀ ਨਹੀਂ ਦਿੱਲਾ। ਕਾਹਦੇ ਨਿਕਲੀ?
ਹਾਂ ਹਾਂ, ਆਹ ਫਰਕ ਪੈ ਜਾਂਦਾ।
ਉਹ ਸੁਆਗੇ ਗੱਲ ਜਾਂ ਕੱਲਾ ਰੂਟਾ ਬੀਟਰ।
ਇਹ ਆ ਇਕੱਲੇ ਹੀ ਰੋਟਾਵੇਟਰ। ਹਾਂਜੀ, ਹਾਂ, ਪੋਲਾ ਰੇ।
ਹਾਂ ਵੀ ਪੋਲਾ ਰਹੇ, ਕੈੜਾ ਹੋ ਕੇ ਕੰਮ ਖਰਾਬ ਹੋ ਜਾਂਦਾ। ਰਸਤਾ ਬਣਾਉਣ ਲੱਗੇ ਆ ਬਾਈ, ਇੱਥੇ ਤੇ ਹੋ ਕੇ ਐ ਨੂੰ ਕੱਢ ਹੋਣਾ ਫਿਰ।
ਫਿਰ ਤਾਂ ਮੋੜ ਦੇ ਇੱਧਰ ਹੀ ਕਰ ਦੇ ਤਿੰਨ ਭਰੀ।
ਆ ਬਸ ਪਰੇ ਕਰ ਮਾੜਾ ਜਿਹਾ।
ਲੈ ਵੀ ਅੰਕਲ ਕਹਿੰਦਾ ਖੇਤ ਹੈਗਾ ਗਿੱਲਾ। ਅੰਕਲ ਨੇ ਮਾਤਾ ਨੂੰ ਧਿਆ ਲਿਆ।
ਇੱਕ ਤਾਂ ਵਜਨ ਬਹੁਤ ਆ, ਇੱਕ ਧਰਤੀ ਬਹੁਤ ਗਿੱਲੀ ਆ।
ਅੰਕਲ ਕਿੰਨੇ ਬਾਬੇ ਤੇ ਹਲੇ?
ਬਾ ਜੋਤ ਛੱਡ ਦੇਣੀ ਮਾਤਾ ਨੇ।
ਚਲੋ ਜੀ, ਹੋ ਗਈ ਕਿਰਪਾ। ਕਰਦੇ ਕਿਰਪਾ ਮਾਤਾ ਨੂੰ ਕਿ ਅੰਕਲ। ਦੇਖਦੇ ਹੁਣ ਕਿਹੜੇ ਗੇਰ ਮਾ ਆਉਂਦਾ ਝੋਟਾ।
ਮਹਾਰਾਜ ਉਹ ਤੇਰਾ ਭਲਾ ਹੋਵੇ। ਆ ਚੱਲ ਚੱਲ ਚੱਲ, ਖਿੱਚਦਾ ਉਹਦੀ ਜੰਮੀ।
ਚਲੋ ਚੱਲ ਜੋਧਿਆ,
ਚੱਲ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਚੱਲ ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ, ਕਾਰਾ ਹੀ ਪਿਆ, ਕਾਰਾ ਹੀ ਆ।
ਚੱਲ ਚੱਲ
ਚੱਲ ਚੱਲ ਚੱਲ ਚੱਲ ਚੱਲ
ਲਾਰੇ ਧੱਕਾ ਅੰਕਲ।
ਚੱਲ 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 ਚੱਲ, ਓ ਚੱਲ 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 ਚੱਲ।
ਚੱਲ ਚੱਲ ਬਾਈ, ਗਿੱਲਾ ਤਾਂ ਇੱਥੇ
ਓਏ ਹਾ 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 ਹਾ। ਹੌਲੀ ਹੌਲੀ ਹੌਲੀ। ਉਹ ਕੋਈ ਨਹੀਂ, ਜਮਾ ਹੀ ਨਹੀਂ ਵਿਗੜਦਾ ਕੁਛ। ਉਹ ਵਾਹ,
ਅੰਕਲ ਹੈ ਬੜੇ ਟਰੈਕਟਰ ਦੀ ਕੰਮ ਤਾਂ।
ਉਹ ਉਰੇ ਕਿੱਥੇ ਮਹਿੰਦਰਾ ਕੱਢ ਦਿੰਦਾ।
ਮਹਿੰਦਰਾ ਕਿੱਥੇ ਕਰ ਦਿੰਦਾ। ਇੱਥੇ ਇੱਕ ਵਾਰ ਰੋਕ ਲਿਆ ਤਾਂ ਇੱਕ ਮੂਹਰੇ ਮੋੜ ਪੈ ਜਾਂਦਾ ਨਾ, ਉਹੀ ਚੱਕਰ ਪੈ ਗਿਆ ਤਾਂ।
ਥੋੜਾ ਜਿਹਾ ਕਰਾ ਲਓ ਜੇ ਕਰਨਾ ਮਾੜਾ।
ਤੂੰ ਕਿਆ ਹੋ ਗਿਆ ਤਾਂ? ਕਿਆ ਹੋ ਗਿਆ ਤਾਂ?
ਹਾਂ
ਹਾਂ, ਫਸ ਗਿਆ ਤਾਂ ਕਿ ਗੰਨਾ ਡੇਢ ਹੋ ਗਿਆ ਤਾਂ?
ਹਾਂ, ਸਿੱਧਾ ਕਰ ਲਾ, ਕੋਈ ਨੀ। ਉਹ ਚੂਹੇ ਦਾ ਖਲ ਆ ਗਿਆ ਤਾਂ ਜੇ ਰੁਕ ਜਾਂਦਾ ਨਾ ਫੇਰ ਨਹੀਂ ਪੱਟ ਹੋਏ ਕਰਦਾ।
ਹਾਂ, ਚੱਲਦੀ ਚਾਲ ਨਿਕਲ ਗਿਆ
ਚੱਲਦੀ ਜਾਂ ਨਿਕਲ ਗਿਆ, ਹੋ ਗਿਆ ਤਾਂ ਕੰਮ।
ਬਾਈ। ਇੱਕ ਗੱਲ ਹੈ, ਜੇ ਇੱਕ ਨਾ ਮੋੜ ਕੇ ਕੱਢਦੇ ਫੇਰ ਨਾ ਨਿਕਲਣਾ, ਹੁਣ ਸਿੱਧੇ ਹੋਣ ਕਰਕੇ ਨਿਕਲ ਗਿਆ। ਟਰਾਲਾ ਬਹੁਤ ਬੜਾ ਬਾਈ, ਪਿੱਛੇ ਨੂੰ ਖਿੱਚਦਾ ਇਹ। ਚੂਹੇ ਬਹੁਤ ਹੈ ਨਾ ਖੱਡਾਂ, ਚੂਹੇ ਦਾ ਖੱਡ ਆ ਗਿਆ ਤਾਂ ਕਹਿੰਦਾ ਮੁੰਡਾ।
ਗੰਨਾ ਤਾਂ ਅੱਧ ਵੀ ਨਹੀਂ ਰਿਹਾ, ਆਮਨੇ ਬਿਮਾਰੀਆਂ ਪੈ ਗਈਆਂ, ਬੌਂਡ ਵੀ ਨਹੀਂ ਪੂਰੇ ਹੋਣੇ।
ਹੂੰ
ਬਹੁਤ ਫਰਕ ਪੈ ਗਿਆ। ਕਿੱਥੇ ਇੱਥੇ ਦੋ ਪਾਰਟੀਆਂ ਹੋ ਜਾਂਦੀਆਂ ਤੇ ਅਸਲੀਆਂ ਸਵਾ ਸਵਾ ਸੌ ਕੁਇੰਟਲ ਦੀਆਂ, ਜਿੱਥੇ ਵਿਚਾਰਿਆਂ ਨੇ ਕੱਲ੍ਹ ਦੇ ਪੱਤੀ ਰੋਲ ਤੇ ਬੈਠੇ।
ਹੂੰ
ਭਈਆਂ ਨੂੰ ਵੀ ਔਖਾ ਬਹੁਤ ਆ, ਫਰਕ ਆ।
ਇਹ ਤਾਂ ਹੈ, ਫਰਕ ਹੈ।
ਇਹ ਬੰਦੇ ਦਾ ਦਿਹਾੜੀ ਦੀ ਪਾਰਟੀ ਕਰਨ ਵਾਲੇ 2 ਦਿਨ
ਆਉਣ ਤੇ ਆਉਣ ਦੇ, ਆਉਣ ਦੇ, ਆਉਣ ਦੇ।
ਬਸ। ਬਸ ਬਸ
ਹਾਂ, ਇੱਕ ਸਾਈਡ ਉੱਚਾ ਬਾਉਰੇ, ਠੀਕ ਹੈ,
ਬਸ, ਜਮਾ ਹੀ ਠੀਕ ਆ, ਜਮਾ ਹੀ।
ਜਾਵਾਂ ਹੀ ਬਰਾਬਰ ਹੋ ਗਿਆ ਨਾ, ਜ਼ੀਰੋ ਹੋ ਗਿਆ।
ਫੱਟਾ ਚੱਕ ਲਿਆ, ਫੱਟਾ ਕਿੱਥੇ ਆ? ਲਿਆਓ ਫੱਟਾ ਬਈ,
ਪੱਟਾ ਲਿਆਓ, ਜ਼ੀਰੋ ਹੋ ਗਿਆ ਨਾ।
ਜਾਓ। ਦੋਏ ਬੋਤਲਾਂ, ਝੋਲਾ ਚੱਕ ਲਿਆ, ਝੋਲਾ ਚੱਕ ਲਿਆ ਮੇਰਾ, ਨਾਲੇ ਦੋਏ ਬੋਤਲਾਂ ਇੱਕ ਗਲਾਸ ਆ ਲਿਆ ਮੇਰਾ ਪੁੱਤ। ਸ਼ਾਬਾਸ਼, ਹੁਣ ਫਿਕਰ ਨਹੀਂ ਮੇਰਾ ਪੁੱਤ।
ਜੱਗੇ ਅਰਜਨ ਦਾ ਵੀ ਜ਼ੋਰ ਦੇਖ ਲਓ।
ਹਾਂ, ਉਹ ਥੱਕ ਗਿਆ ਬਹੁਤ, ਚੱਲ ਲਿਆ
ਹਾਂ
ਕਿਹੜਾ ਅਰਜਨ?
ਅਰਜਨ ਹੁਣ ਨਹੀਂ ਚਲਾਉਣਾ।
ਉਹ ਇੰਨੇ ਇੰਨੇ ਜੋਗੇ ਨਹੀਂ ਜੋ ਇੰਨੇ ਜੇ ਆ, ਦੇਖ ਤਾਂ ਸਹੀ ਯਾਰ।
ਹਾਂ, ਅਰਜਨ ਨਹੀਂ ਹੈ ਨੀ ਯਾਰ, ਦੂਏ ਹਾਈ ਮੈਂ ਪੱਟੂਗਾ ਨਹੀਂ ਜੱਗੇ ਅਰਜਨ।
ਹੈਂ?
ਉਰੇ ਵੀ ਮਾੜਾ ਜਿਹਾ ਫਰਕ ਰਹਿ ਗਿਆ ਜੇ ਖੜ।
4x4 ਕਰਕੇ ਬਹੁਤ ਫਰਕ ਆ।
ਹਾਂ ਹਾਂ
ਗੇਟ ਦਾ ਦੇਖ ਕਿੱਡਾ ਗਿੱਲਾ ਟਰਾਲਾ ਹੀ 42 ਕੁਆਂਟਲ ਦਾ ਪਹਿਲਾਂ।
ਹਾਂ, 100 ਤੇ ਉੱਪਰ ਪਹੁੰਚ ਗਿਆ ਨਾ ਗੰਨਾ, 100 ਤੇ ਉੱਪਰ ਟਰਾਲਾ 150 ਦੇ ਲਾਗੇ ਪਹੁੰਚਣੇ ਵਾਲਾ ਕੰਮ ਹੈ।
ਗਿੱਲਾ ਬਹੁਤ ਆਸ ਨਹੀਂ ਸੀ ਹੈਗੀ। ਟਾਇਰਾਂ ਨੇ ਲੈ
ਟਾਇਰਾਂ ਨੇ ਪਣਾ ਕੱਢਤਾ।
ਬੜਾ ਪਣਾ ਲੈ ਲੈ ਇਹ ਲੈ
ਸਹੀ ਗੱਲ ਹੈ।
ਨਾ ਹਾਲੇ ਤਾਂ ਹੋਰ ਆ ਜਾਣਾ ਜੇ ਪਾਇਆ ਵਾ ਹੁੰਦਾ।
ਹਾਂ,
ਲੈ। ਉਹ ਨਹੀਂ ਜੱਗੇ, ਉਹ ਆਹ ਤਾਂ ਚੱਕਤੀ ਗਏ ਲੈ, ਪਣਾ ਤਾਂ ਦੇਖ ਤੂੰ।
ਆ ਜਾਣਾ ਤਾਂ
ਜਿਆਦਾ ਜਗ੍ਹਾ ਪੱਕੀ ਲੀਹ ਬਣੀ ਹੋਵੇ ਵੀ ਪੰਜ ਚਾਰ ਵਾਰ ਲੰਘ ਲਿਆ।
ਹਾਂ, ਫੇਰ ਤਾਂ ਸਾਰੇ ਹੀ ਲੱਦ ਲੈਂਦੇ।
ਹੁਣ ਬਣ ਗਈ।
ਉਹ ਹੁਣ ਵੀ ਬਹੁਤ ਫਰਕ ਪੈ ਗਿਆ।
ਹਾਂ ਹਾਂ, ਹੁਣ ਇੱਕ ਵਾਰ ਲੰਘ ਗਿਆ ਜਾਂ ਦੋ ਵਾਰ ਲੰਘ ਗਿਆ, ਲੀਹ ਬਣ ਜਾਂਦੀ ਫਿਰ। ਲਿਆਉਣ ਲੱਗੇ ਫੱਟਾ।
ਭਾਰੀ ਬਾਪਾ ਹੀ ਆ ਲੈ। ਉਹ ਸਾਲਾ ਫਾਟਾ ਸਿੱਧਾ ਕਰਨਾ ਦਾ।
ਅੱਧ ਲੱਦ ਹੋ ਗਿਆ
ਕਿਆ ਉਹ ਯਾਰ ਐ ਘੁਮਾ ਦੇਣਾ ਜੱਗੇ, ਚੱਕੇ ਦੇਣਾ ਸਾਰੇ ਹੀ।
ਯਾਰ। ਇੱਕ ਗੱਲ ਹੈ, ਆ ਜੋੜ ਵਾਲਾ ਫੱਟਾ ਵਿੰਗਾ ਹੋ ਜਾਂਦਾ ਗੱਭੇ ਤੇ।
ਕੋਈ ਨਹੀਂ, ਕਰਾਉਨੇ ਆ ਇਹਦਾ ਹੱਲ।
ਹੈ
ਇਹਨੂੰ ਐਂਗਲਾਂ ਦੀ ਸਪੋਰਟ ਲਵਾਉਂਗਾ।
ਊਂ ਡਰ ਜਾ ਰਹਿੰਦਾ, ਝੁਕਿਆ ਝੁਕਿਆ ਜਿਹਾ ਰਹਿੰਦਾ ਇਹ। ਗਿਰਦਾ ਤਾਂ ਹੈ ਨਹੀਂ, ਊਂ ਝੁਕਿਆ ਝੁਕਿਆ ਜਿਹਾ ਰਹਿੰਦਾ।
ਚੱਲਿਆ।
ਆ ਦਬਦਾ ਮੂਰੇ ਵਾਲਾ 4x4 ਆ।
ਜੱਗੇ ਹਾਲੇ ਦਾਬੂ ਤਾਂ ਨਹੀਂ ਹੋਇਆ ਟਰਾਲਾ?
ਹਾਲੇ ਨਹੀਂ ਹੋਇਆ।
ਹੈਂ, ਹਾਲੇ ਤਾਂ ਬਰਾਬਰ ਜਾਈ ਹੈ, ਦਾਬੂ ਚਾਹੀਦਾ ਇਹਨੂੰ ਪੂਰਾ।
ਲੰਬੜਦਾਰ ਭਰੀ ਜਾਂਦਾ।
ਲੰਬੜਦਾਰ ਗੈਸ ਲਾਉਂਦਾ ਵੀ ਕਿੰਨਾ ਏ, ਕਿਆ ਸਿਸਟਮ ਹੈ, ਐਵਰੇਜ ਕੱਢਦਾ ਆਪਣੀ।
ਐ ਉਹ ਕੱਪੜੇ ਪਾ ਲਿਆ, ਰੱਸੇ ਪਾ ਕੇ ਤੁਹਾਨੂੰ ਦੇ ਦੇਣੇ, ਲੰਘ ਜਾ ਮੋਰਿੰਡੇ ਨੂੰ, ਤਿੱਤਰ ਹੋ ਜਾ।
ਕਿਆ ਉਹ ਲੈ, ਮੈਂ ਮੋਰਿੰਡੇ ਕਿੱਥੇ ਜਾਣਾ, ਆਖਿਆ ਪਾਤਾ।
ਇਹਦਾ ਸਰਪੰਚ ਨੇ ਸਲਫਰ ਪਾਈ ਕਾਲੇ ਨੇ।
ਕਣਕ ਸੋਹਣੀ ਹੋ ਗਈ ਇਹ ਵੀ। ਲਓ ਜੀ ਬਾਈ, ਹੁਣ ਆ ਗਏ ਉੱਪਰ ਟਰਾਲੇ ਦੇ। ਟਰਾਲਾ ਤਾਂ ਉੱਪਰ ਤੇ ਐਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਬੜਾ, ਬੱਲਾ ਬੱਲਾ।
ਉਹ ਤੇਰੇ ਉਹ ਤੱਕ
ਉੱਪਰ ਤਾਂ ਮੈਂ ਕਹਿੰਦਾ ਚਾ 20 ਜਾਣੇ ਗੱਦਾ ਡਾ ਕੇ ਪੈ ਜਾਵੇ, ਵੱਧ ਪੈ ਜਾਣੇ। ਗੰਨਾ ਪਿਆ ਬਾਈ ਸੋਹਣਾ ਹਲੇ, ਉੱਪਰ ਤੇ ਪਤਾ ਲੱਗਦਾ ਵੀ ਅੱਧ ਕੁ ਛਾਂਗ ਹੋ ਗਿਆ, ਅੱਧ ਕੁ ਰਹਿ ਗਿਆ। ਉਹ ਸਾਹਮਣੇ ਬਿੰਦਰ ਵਾਲਾ ਬਾਈ, ਬਿੰਦਰ ਬਾਈ ਸਿੰਘ। ਲੈ ਵੀ ਟਰੈਕਟਰ ਦੀ ਛਤਰੀ ਤੇ ਉੱਪਰ ਪਹੁੰਚ ਗਿਆ ਹੁਣ ਕੰਮ। ਕਣਕਾਂ ਵੀ ਬਾਈ ਉੱਪਰ ਤੇ ਦੇਖੋ ਕਿਆ ਵਧੀਆ ਲੱਗਦੀਆਂ, ਵਿਊ ਚੈੱਕ ਕਰੋ।
ਪਿੱਛੇ ਰੱਖ ਲੋ, ਪਿੱਛੇ ਤੇ ਰੱਖ ਕੇ ਉੱਪਰ ਬਹਿ ਜਾਓ, ਬਾਪੂ ਨਹੀਂ ਹੁੰਦਾ।
काट काट के वीडियो बना रहे हैं। जो खराब रहता काट के छाड़ देते।
20 ਫੁੱਟ ਪਤਾ ਹੋਣੇ ਆਪਾਂ।
ਹੋਣਗੇ। ਹੈ ਬਾਈ, ਦੂਏ ਗੜਾਸੇ ਫੇਲ ਹੈ, ਇਹੀ ਹੈ ਕਾਮਯਾਬ।
हाँ, धुआं फेल है।
ਇਹ ਟਾਈਮ ਵੀ ਜ਼ਿਆਦਾ ਕੱਢਦਾ ਦੂਏ ਗਿਲ ਤੇ।
बाकी में आवे रहा। हाँ,
ਇੱਕ ਵਾਰ ਪੈਸੇ ਲੱਗੇ ਪਏ ਮੌਜ ਹੈ, ਨਾਲੇ ਹੌਲਾ ਏ।
हौला भी है, नाले परिया का एक उड़ा दे।
ਆਰੇ ਬੱਲੇ ਬੱਲੇ, ਮੈਂ ਕਹਿੰਦਾ 20 ਗੰਨੇ ਜਗੇ ਇੱਕ ਵਾਰ ਚ ਵੜ ਦਿੰਦਾ ਇਹ।
ਦੋ ਹੱਥ ਜੋੜ ਕੇ ਮਾਰਿਆ ਵਾ, ਭਰੀ ਦੇ ਆਰ ਪਾਰ ਲੰਘ ਜੂਗਾ।
हाँ, लग जाता है।
ਦੇਖ ਲਓ ਬਾਈ ਕਿਆ ਚੀਜ਼ ਹੈ ਇਹ, ਜਿੰਨਾ ਚੱਲਦਾ ਓਨਾ ਤਿੱਖਾ ਹੁੰਦਾ ਏ। ਨਹੀਂ ਮੈਨੂੰ ਤਿੱਖਾ ਵੀ ਕਰ ਦੇਗਾ, ਆਪੇ ਤਿੱਖਾ ਹੋਈ ਜਾਂਦਾ।
ना, माड़ा मोटा करना पड़ता है, रेती मारना होता है।
ਚੀਜ਼ ਹੈ।
ਇਹ ਟੁੱਟ ਵੱਜਦਾ ਗੰਨੇ ਮੈਂ ਇੱਟ ਰੋੜਾ ਹੁੰਦਾ।
ਆਹ ਦੇਖੋ ਬਾਈ, ਲੈ ਲੈ, ਬਾਕੀ ਚੀਜ਼ ਹੈ ਬਾਈ। ਜਰ ਤੇ ਇਹ ਦਾਤ ਆ ਗਏ ਜਿਹੜੇ ਮੁੜਮੇ ਦੇ ਦਾਤ ਤੇ ਉਹ ਫੇਲ ਹੋ ਲਏ।
ਹੂੰ।
ਗੜਾਸਾ ਵੀ ਫੇਲ ਹੋ ਲਿਆ ਨਾ, ਗੜਾਸਾ ਵੀ ਚੱਲਿਆ ਇੱਕ ਵਾਰ।
हाँ, गाड़ा पहले तो गाड़ा से चलता था।
ਹਾਂ, ਹੁਣ ਤਕਰੀਬਨ ਜਿੰਨੇ ਸਾਰੇ ਲੱਦ ਰਹੇ ਇਹੀ ਆ ਗਿਆ।
हूँ तो
ਹੈ ਇਹਦੇ ਕੋਲੇ ਆ, ਹੋਰ ਬਹੁਤੇ ਭਈਆਂ ਕੋਲ ਨਹੀਂ, ਇਹਨਾਂ ਕੋਲੇ ਆ।
ਹਾਂ, ਜਗੇ ਭਰੀ ਠੋਕਣੇ ਨੂੰ ਵੀ ਠੀਕ ਹੈ, ਲੰਬਾਈ ਬਹੁਤ ਹੈ ਇਹਦੀ ਉੱਪਰ ਤੱਕ, ਤੇ ਸਾਈਡ ਬੱਤੇ ਮਾਰਦੇ ਨਾ ਇਹ।
ਹੂੰ।
ਠੀਕ ਹੈ ਜੀ ਇਹ ਵੀ। ਆ ਦੇਖੋ ਜੀ ਇੱਧਰ ਕਲਾੜੀ ਚੱਲ ਵੀ।
ਕੰਮ ਕੋਈ ਸੌਖਾ ਨਹੀਂ।
ਹਾਂ,
ਘੜ ਕੇ ਛਿੱਲ ਕੇ ਭਰੀ ਬੰਨਣੀ, ਵੱਢ ਕੇ ਫੇਰ ਲੱਦਣੀ, ਕੱਲੀ ਕੱਲੀ ਭਰੀ ਟਰਾਲੇ 'ਤੇ ਪਹੁੰਚਾਉਣੀ।
ਫਿਰ ਲੱਦਣੀ। ਕੰਮ ਬਹੁਤ ਹੈ। ਇੱਕ ਗੰਨੇ ਦੇ ਕੰਮ ਸ਼ੁਰੂ ਹੁੰਦਾ, ਦੇਖ ਲਓ ਬਾਈ।
ज़्यादा हुआ है।
ਤਾਂ ਚੀਨੀ ਲਿਫਾਫਿਆਂ 'ਚ ਪੈਂਦੀ ਆ।
ਇਹ ਤਾਂ ਹੈ।
ਪਹਿਲਾਂ ਅਸੀਂ ਸਾਲ ਖੈਬੜਦੇ ਆ, ਸੁੰਡੀਆਂ ਫੜਦੇ ਆ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ।
ਤਾਂ ਫੇਰ ਮਿਲਦੀ ਜਿੰਨੀ, ਸਹੀ ਗੱਲ ਹੈ। ਆ ਦੇਖੋ ਭਾਈ ਸੁਪਰ ਸੀਟ ਵਾਲੀ ਕਣਕ ਉੱਪਰ ਤੇ ਕਿਆ ਵਧੀਆ ਲੱਗਦੀ ਇਹ ਵੀ।
ਉਹ ਮੇਰੀ ਆ,
ਹਾਂ, ਜਿਹੜੇ ਡੱਬੇ ਦੇਖਦੇ ਨਾ ਇਹ ਨਾ, ਮੈਂ ਕਹਿੰਦਾ ਅਮਰੂਦ ਖਾ ਕੇ ਆਈਏ।
ਉਹ ਮੇਰੀ ਆ। ਲੈ।
ਹਾਂ, ਕਾਹਦੇ
ਮਰਨਾ ਬੀਜ ਬਾਤ
ਕਾਰੇ ਮਾ
ਨਾੜ ਨੂੰ ਬੀਜ ਫਾਜੂ ਮਰੂਦ ਆ।
ਲੈ ਅਮਰੂਦ ਚ ਬੀਜ ਪਾਉਂਦਾ ਕਹਿੰਦਾ ਰਸ ਬੀਜ ਤੋਂ ਗੱਲਾਂ ਸੁਣ
ਰਸ ਵੀ ਸ਼ੁੱਧ। ਨਾੜ ਮਾ ਫਸ ਗਿਆ ਜੇ ਬੀਜ ਫੇਰ।
ਸੁਣ ਲਓ ਗੱਲਾਂ। ਉਹ ਕੋਈ ਚੱਕਰ ਨਹੀਂ ਯਾਰ, ਚੱਕਣੇ ਉਹਨੇ ਮਾਲਕ ਨੇ ਜਰੇ ਚੱਕਣੇ ਆ, ਜਿੱਧਰ ਮਰਜੀ ਭੱਜ ਲੋ। ਜਾਂ ਟਾਈਮ ਆਉਣਾ ਫਿਰ ਕਹਿੰਦੇ ਜਰੇ ਪਟਾਕਾ ਪੈਣਾ।
तैयार करवा देबो।
ਲਓ ਜੀ ਬਾਈ, ਘਰ ਤਾਂ ਪੂਰਾ ਫਿੱਟ ਬੰਦਿਆਂ ਨੇ ਐਨ ਬਣਾਤਾ, ਦੇਖੋ ਬਰਾਬਰ ਚਾਰੇ ਪਾਸੇ ਤੇ ਹਾਸੇ ਲੱਗੇ ਕਸਣ।
ਉਹ ਤਾਂ ਬੰਨਿਆ ਵਾ ਪੱਕਾ, ਜਦ ਮੂਹਰੇ ਪੂਰਾ ਹੋ ਗਿਆ ਵਾਧਾ ਪਿੱਛੇ ਕਰਨਾ, ਮੂਹਰੇ ਨਹੀਂ ਕਰਨਾ। ਮੂਹਰੇ ਇੰਨਾ ਕੇ ਰੱਖਣਾ, ਮੂਹਰੇ ਫਾਲਤੂ ਨਹੀਂ ਰੱਖਣਾ।
जा तो हो मुकेश, आगे दोनों साइड मिलावा।
ਹਾਂ ਬਸ ਮੂਹਰੇ ਫਾਲਤੂ ਨਹੀਂ ਰੱਸਾ ਜਮਾ ਹੀ ਰੱਖਣਾ।
ਹਾਂ ਨਹੀਂ, ਪਿੱਛੇ ਵੀ ਲੋਕ ਲੱਗ ਜਾਂਦਾ ਮਸ਼ੀਨ ਨੂੰ ਫਿਰ ਠੀਕ ਹੈ, ਪਿੱਛੇ ਇਕੱਠਾ ਕਰਕੇ ਲੋਕ ਲਾ ਲਓ।
ਅੰਦਰ ਨੂੰ ਰੱਖੀ ਲੰਬੜਦਾ ਰੱਸਾ। ਹਾਂ।
ਗੱਠ ਤਾਂ ਨਹੀਂ ਮਾਰਨੀ ਪਿੱਛੇ?
ਨਾ ਨਾ, ਗੱਠ ਗੁੱਟ ਨਹੀਂ,
ਨਾ ਮਾਰ ਲਓ ਯਾਰ ਗੱਠ ਜੱਗੇ ਕਿ ਲੋਕ ਪੱਕਾ ਹੈ।
ਪੱਕੇ ਲੋਕ ਆ।
ਤਾਰਾ ਸਿੰਘ ਬਿਲਗਾ ਵਾਲੇ ਪੱਕੇ ਪੈਂਚਰ ਲਾਏ ਪਏ ਆ। ਬਾਕੀ ਦੇਖਦੇ ਬਾਈ, ਬੰਦੇ ਤਾਂ ਕਹਿੰਦੇ ਵੀ 200 ਦੇ ਨੇੜੇ ਹੋਣਾ ਚਾਹੀਦਾ ਵੀ ਕਿੰਨਾ ਹੁੰਦਾ ਏ।
ਇਹਦਾ ਕੰਡਾ ਦੱਸੂ।
ਕੰਡਾ ਦੱਸੂ ਇਹਨਾਂ ਦੀ ਭਰੀਆਂ ਦਾ ਗੈਸ ਨਹੀਂ ਦੱਸੂ।
ਚੱਲ।
ਖਿੱਚ ਲੈ।
ਹਾਂ, ਰੱਸਾ ਮੂਹਰੇ ਫਾਲਤੂ ਤਾਂ ਨਹੀਂ ਕੁਛ ਉਸਕਾ।
ना, इतना है उतना चाहिए।
ਬਸ ਬਸ, ਓਕੇ ਓਕੇ ਓਕੇ।
ਠੀਕ ਹੈ ਬਾਬੇ, ਜੁਗਾੜ ਠੀਕ ਹੈ ਇਸ ਕਰੇ।
पीछे करो।
ਖਾਤੇ ਬਸ ਇੰਨਾ ਹੀ ਪਾਉਣਾ ਏ।
बस बस।
ਨਹੀਂ ਹੋ ਜਾਏਗਾ।
कौन पीछे खींचला?
ਆ ਕੇ ਦੇਖ ਲੈ ਇੱਕ ਵਾਰ ਮੂਹਰੇ ਆਪਣਾ।
ਮੂਰੇ 1 ਫੁੱਟ ਰੱਸਾ ਚਾਹੀਦਾ ਬਸ। हाँ, पीछे ला पेटी है ना, बहुत दूर है।
ਹੁੱਕ ਫੁੱਟੇ ਆ, ਹੋਰ ਕਿੰਨਾ ਹੈਗਾ ਵਿੱਚ?
लॉक लगा दीजिए।
और टाइट कर दो।
ਇਹ ਠੀਕ ਹੈ ਨਾ ਜਗਾੜ ਜੀ ਲੋਕ ਵਾਲਾ?
बस बस बस।
ਨਹੀਂ, ਇਹ ਚੱਕ ਤਾਂ ਨਹੀਂ ਹੋਊਗਾ ਲੋਕ ਤੇਰਾ?
उन्हें बांध दे बड़ा।
ਪਰ ਨਹੀਂ, ਦੰਦਾ ਪੂਰਾ ਬਣਿਆ ਪਿਆ ਬਾਈ ਇਹ। ਪਿੱਛੇ ਹੀ ਰੱਸੇ ਦੀ ਗੱਠ ਮਾਰਨੇ ਦੀ ਵੀ ਲੋੜ ਨਹੀਂ ਹੈਗੀ। ਸਿਸਟਮ ਠੀਕ ਹੈ ਇਹ।
भाई रॉड कहाँ है?
ਹਾਂ, ਸਰੀਆ ਕਿੱਥੇ ਆਉਂਦਾ ਇਹਦੇ ਵਿੱਚ?
हरिया कहाँ है कसने वाले? हाँ
ਸਰੀਆ ਨਹੀਂ ਹੈਗਾ ਇਹਦੇ ਵਿੱਚ। ਇਹਦੇ ਵਿੱਚ ਹੁੰਗਾ ਕੱਢ ਕੇ ਦੇਖ ਆਹ।
इसमें
ਹਾਂ, ਦੇਖਤਾ ਉਰੀ ਆ। ਕਮਾ ਇਹਨੂੰ ਗੋਲ ਗੋਲ। ਤੂੰ ਵੀ ਸਾਈਡ ਦੇਖ ਕੇ ਕਰਦਾ ਹੈ।
ये नहीं है।
ਲੈ, ਐਸੇ ਕੈਸੇ ਨਹੀਂ ਹੋਗਾ। ਤੈਨੂੰ ਪਤਾ ਦੱਬ ਚ ਅਸਲਾ ਹੁੰਦਾ ਏ। ਹੈਗਾ?
हाँ साला बड़ा बहुत वजन है।
ਹਾਂ ਹੈਗਾ, ਦੇਖ ਲੈ, ਹੈ ਦੱਬ ਚ ਅਸਲਾ ਰੱਖਿਆ ਪਿਆ ਤਾ। ਹਾਂ, ਇਹ ਮਿਲ ਜਾਂਦਾ ਏ। ਲਓ ਜੀ, ਕਸਤਾ ਬੰਦਿਆਂ ਨੇ ਰੱਸਾ। ਛੋਟੂ, ਰਾੜ ਤਕੜੀ ਆ,
बहुत बड़ा है।
रॉड तो ऐसा पिंड में किसी का नहीं है।
ਟੁੱਟੂਗਾ ਤਾਂ ਨਹੀਂ?
ना ना, ये कहाँ।
ये नहीं बंदा टूट जाएगा, मंदिर रॉड नहीं टूटेगा।
ਹਾਂ ਹੈ, ਜਗਾੜ ਵਧੀਆ ਸਾਰਾ। ਇਹ ਟਰਾਲਾ ਨਵਾਂ ਬਣਿਆ ਪਿਆ ਨਾ, ਇਹਦੇ ਨਾਲੇ ਮਿਲਿਆ ਇਹ।
बहुत बढ़िया,
हाँ ना, बढ़िया है कितना।
ऐसा कसने वाला किसी का नहीं है।
ਹੂੰ
जुगाड़ बहुत बढ़िया लगाया है।
ਹੂੰ, ਨਾਲੇ ਉਹ ਪਿੱਛੇ ਵੀ ਜੀ ਜਿੰਨਾ ਲੋੜ ਆ ਪਿੱਛੇ ਇਕੱਠਾ ਕਰ ਲਓ।
हाँ,
ਬਾ
तेल का भी जरूरी पड़ेगा तो यहाँ मिल सकता है।
ਹਾਂ, ਇਹ ਤਾਂ ਹੈ। ਫੱਟਾ ਵੀ ਕਹਿੰਦੇ ਖੇਤ ਮਾ ਨਹੀਂ ਛੱਡਣਾ ਹੈਗਾ। ਜਗ੍ਹਾ ਕਿੰਨੇ ਦਾ? 10,000 ਦਾ?
10,000।
10,000 ਰੁਪਈਆ ਬਾਈ।
ਹਾਂ, ਫੇਰ ਨਹੀਂ ਗਿਰੂਗਾ, ਪੁੱਠਾ ਰੱਖ ਦੇ।
ਖਿੱਚੋ ਜ਼ੋਰ ਲਾ ਕੇ ਹਾਈਸ਼ਾ। ਉਹ ਭਾਈ ਬਰਫ਼ ਦੀ ਸਿੱਲੀ ਲਿਆਓ, ਮੈਨੂੰ ਗਰਮੀ ਲੱਗਣ ਲੱਗ ਗਈ।
सही है।
ਨਿੱਘ ਜ਼ਿਆਦਾ ਮਿਲ ਗਿਆ।
ਰੱਸੀ
ਨਿੱਘ ਤਾਂ ਮਿਲਿਆ ਕਹਿੰਦੇ ਘਰ ਜਾ ਕੇ ਅਸਲਾ ਜ਼ਿਆਦਾ ਲਿਆਉਂਦਾ। ਦੇਖੋ ਕਿਆ ਬਣ ਗਿਆ।
ਤਾਂ ਨਹੀਂ ਪਾਉਣਾ।
ਸੁੰਨਾ ਚੜ ਗਿਆ ਤਾਂ ਘਰ ਤੇ ਮੋਟਰਸਾਈਕਲ ਪਾਇਆ, ਕੱਪੜਾ ਜਿਹਾ ਬੰਨ ਕੇ। ਹੁਣ ਨਿੱਘ ਜ਼ਿਆਦਾ ਮਿਲ ਗਿਆ, ਜ਼ਿਆਦਾ ਭੱਖ ਗਿਆ ਕੰਮ।
ਚੱਲ ਵੀ ਚੱਕ ਲਓ ਸਮਾਨ, ਨਾ ਕੋਈ ਰਹਿ ਜਾਵੇ, ਦੇਖ ਲਓ ਆਪਣਾ।
ਹੁਣ ਇਹ ਖੋਲਣਾ ਪੈਣਾ, ਗਰਮੀ ਲੱਗਣ ਲੱਗ ਗਈ।
ਬਰਫ ਮੰਗਾਵਾਂ?
ਉਹੀ ਤਾਂ ਕਹਿੰਦਾ ਬਰਫ਼ ਦੀ ਸਿੱਲੀ ਮੰਗਾਉਣੀ ਪੈਣੀ ਆ, ਖੋਲਣਾ ਪੈਣਾ, ਗਰਮੀ ਆ ਗਈ।
ਲੈ ਤੂੰ ਚੌੜਾ ਕਰਦਾ, ਬਚ ਗਿਆ ਤੂੰ।
ਲੈ ਕੇ ਬਾਬੇ ਦਾ ਨਾਂ ਤੋੜ ਲੈ ਡਰਾਈਵਰਾ। ਬਾਈ ਰਸਤਾ ਪੱਧਰਾ ਹੋਵੇ ਫਿਰ ਜਿੰਨਾ ਮਰਜ਼ੀ ਲੱਦ ਲੈ ਜੀ, ਫਿਰ ਕੋਈ ਫਰਕ ਨਹੀਂ ਹੈਗਾ। ਟਰਾਲੀ ਦੇਖੋ ਬਾਈ, ਐਂ ਐਂ ਕਰਦੀ ਐ।
ਟਰਾਲੇ ਨੂੰ ਦੇਖ ਕੇ ਬਾਈ ਡਰ ਲੱਗਦਾ ਥੋੜਾ ਜਿਹਾ ਬਾਈ। ਉਰੇ ਰੋਡ 'ਤੇ ਚੱਕਰ ਹੈ, ਬਾਕੀ ਸਾਰਾ ਕੁਝ ਸਹੀ ਹੈ। ਤੂਤ ਦੱਸੀ ਬਾਬੇ ਨੂੰ ਤੂਤ। ਵਾਹ, ਉਹ ਦਲਦਲ ਮਾ ਆਏ ਦਵੇ ਆ। ਹਾਂ, ਦਲਦਲ ਮਾ ਦਵੇ ਆ। ਹੁੰਦਾ ਬਾਈ ਇੱਕ ਜਗ੍ਹਾ ਦਲਦਲ ਤੀ, ਉਹ ਜੱਗਾ ਕਹਿੰਦਾ ਵੀ ਤਾਂ ਵਿੰਦਰ ਬਾਈ ਨੂੰ ਉਦੋਂ ਕੱਢ ਲੈ, ਉੱਥੇ ਦਬ ਕੇ ਤੁਰਦਾ ਇੱਕ ਵਾਰ ਉਹ ਦਲਦਲ। ਹਾਂ ਬਾਬੇ, ਇੱਕ ਜਣਾ ਮੋਟਰਸਾਈਕਲ 'ਤੇ ਜਾਏਗਾ, ਪਿੰਡ ਤਾਰ ਦੂਗਾ।
ਪਿੰਡ ਨਾ ਥੋੜਾ आगे तक छोड़ दीजिए।
ਮੈਂ ਤਾਂ ਇਹਦੇ ਘਰ ਜਾਣਾ, ਇਹਨੇ ਜੱਗੇ ਦੇ ਘਰ ਤੱਕ ਚੱਲਦੇ ਆ। ਚਲੋ।
फिर वहाँ तक बैठ जाता है।